ਲਓ ਜੀ, ਵਾਹ ਬਈ, ਕਿਆ ਬਾਤ ਹੈ, ਸਾਰੇ ਰਿਕਾਰਡ ਤੋੜ।
ਮੇਰਾ ਖਿਆਲ ਆ ਸਾਰੇ ਮੈਚਾਂ ਦੇ ਰਿਕਾਰਡ ਤੋੜਤੇ ਨੇ ਬੱਚੀ ਨੇ ਯਾਰ। ਹੁਣ ਤੱਕ ਦੇ ਸਾਰੇ ਰਿਕਾਰਡ ਤੋੜਤੇ ਲੋਕਲ ਦੇ ਵਿੱਚ। ਕੋਟਲੀ ਡੀ ਤੇ ਜਿਮ ਜਸਮੀਨ, ਇਹਦੇ ਪਿਛਲੇ ਸਾਰੇ ਰਿਕਾਰਡ ਤੋੜਤੇ। ਬਾਬੇ ਨਾਨਕ ਦੀਆਂ 13 ਵੱਲ ਵਧ ਰਹੀ ਹੈ। ਪਿਛਲੇ ਸਾਰੇ ਰਿਕਾਰਡ ਤੋੜਤੇ ਜਸਮੀਨ ਨੇ। ਇੱਕ ਤਾੜੀ ਮਾਰ ਬੱਚੀ ਦੇ ਲਈ ਯਾਰ, ਖੁੱਲ੍ਹ ਕੇ, ਖੁੱਲ੍ਹ ਕੇ ਮਾਰੋ ਯਾਰ।
13 ਮਿੰਟ ਬਹੁਤ ਹੁੰਦੇ ਆ ਜੀ।
ਇਹ ਚੱਕ, ਚੱਕ।
ਸ਼ਾਬਾਸ਼, ਸ਼ਾਬਾਸ਼।
ਲੈ ਵੀ ਬਾਬੇ ਨਾਨਕ ਦੀਆਂ ਹੋ ਗਈਆਂ।
13 ਹੋ ਗਈਆਂ।
ਵਾਹਿਗੁਰੂ।
13, 13।
ਟੱਪ ਗਈ।
ਵਾਹਿਗੁਰੂ।
ਪਿਛਲੇ ਸਾਰੇ ਰਿਕਾਰਡ, ਸਾਰੇ ਰਿਕਾਰਡ ਤੋੜਤੇ ਹੁਣ ਤੱਕ ਦੇ।
ਵਾਹਿਗੁਰੂ, ਵਾਹਿਗੁਰੂ।
ਸਾਰਾ ਪਿੰਡ ਨਾ ਲੱਗ ਜਾ ਕਿਤੇ।
ਸਤਿ ਸ੍ਰੀ ਅਕਾਲ।
ਧਿਆਨ ਰੱਖੋ, ਧਿਆਨ। ਚੱਲ ਪਿਆ ਮੈਚ ਬਾਈ ਕੋਟਲੀ ਫੁੱਲੜੀਆਂ ਜਿਮ। ਥੱਲੇ ਨਹੀਂ ਬਹਿਣਾ ਬਾਈ, ਥੱਲੇ ਨਹੀਂ ਬਹਿਣਾ। ਸੋ ਨਿਹਾਲ। ਇਹ ਚੱਕ। 15 ਸੈਕਿੰਡ, 15 ਮਿੰਟ 5 ਸੈਕਿੰਡ, 15 ਮਿੰਟ 5 ਸੈਕਿੰਡ ਦਾ ਰਿਕਾਰਡ ਇਸ ਬੱਚੀ ਦਾ। ਜ਼ੋਰਦਾਰ ਤਾੜੀਆਂ ਮਾਰ ਦਿਓ ਬੱਚੀ ਦੇ ਲਈ। 15 ਮਿੰਟ 5 ਸੈਕਿੰਡ।
ਬਾਈ ਗਰਾਊਂਡ ਸਾਫ਼ ਕਰ ਦਿਓ, ਗਰਾਊਂਡ ਬੁੱਟਰ, ਬੁੱਟਰ ਗਰਾਊਂਡ ਸਾਫ਼ ਕਰਾ।
ਬੁੱਟਰ ਕੱਲੇ ਨੇ ਨਹੀਂ ਗਰਾਊਂਡ ਸਾਫ਼ ਕਰਨਾ, ਸਾਰੇ ਦਰਸ਼ਕਾਂ ਨੂੰ ਬੇਨਤੀ ਹੈ ਗਰਾਊਂਡ ਸਾਫ਼ ਹੋ ਜਾਓ।
ਬਾਈ ਜੀ, ਬਹਿ ਜਾ, ਪਿੱਛੇ ਹੋ ਗਏ ਯਾਰ।
ਯਾਰ ਬਾਈ, ਇਹਨਾਂ ਨੂੰ ਬਿਠਾ ਯਾਰ, ਅੱਛਾ 14-15 ਕੋਚ ਖੜੇ ਆ ਜਿਹੜੇ, ਪਾਸੇ ਹੋ ਕੇ ਬਹਿ ਜਾਓ। ਦੋਨੋਂ ਟੀਮਾਂ ਦੇ ਕੋਚ ਸਾਹਿਬਾਨਾਂ ਨੂੰ।
ਪਿੱਛੇ ਹੋ ਕੇ ਬਹਿ ਜਾ ਯਾਰ, ਪਿੱਛੇ ਹੋ ਜਾ ਕੋਟਲੀ ਵਾਲਿਓ। ਇਹ ਵਿੱਚੋਂ ਹੜ ਹੜ ਕੇ ਲੱਗੀ ਜਾਂਦੇ ਆ।
ਖਿੱਚ ਲਿਆ ਕੰਮ।
ਚਲੋ, ਚਲੋ, ਚਲੋ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਅੱਠ ਹੋ ਗਿਆ, ਮੈਂ ਤਾਂ ਜਾ ਕੇ ਹੋਰ ਕਿਤੇ। ਇਸ ਤੋਂ ਬਾਅਦ ਜਿਹੜਾ ਮੈਚ ਹੋਣਾ, ਕਬੀਰ ਸਾਹਿਬ ਤੇ ਢਾਬ ਗੁਰੂ ਕੀ। ਕਬੀਰ ਸਾਹਿਬ ਤੇ ਢਾਬ ਗੁਰੂ ਕੀ ਮੈਚ ਆ।
ਬਾਈ ਪਿੱਛੇ ਹੋ ਜਾ ਮਾੜਾ ਕੋਟਲੀ ਵਾਲੇ, ਕੋਈ ਗੱਲ ਨਹੀਂ।
ਚੱਲ, ਚੱਲ, ਚੱਲ। ਉਹ ਬਹਿਣਾ ਨਹੀਂ ਬਾਈ, ਬਹਿਣਾ ਨਹੀਂ ਕਿਸੇ ਨੇ।
ਓ ਬਾਈ, ਸਾਈਡ ਤੇ ਹੋ ਯਾਰ, ਸਾਈਡ ਤੇ। ਵਧੀਆ ਜ਼ੋਰ ਲੱਗੀ ਜਾਂਦਾ ਕੋਟਲੀ।
ਚੱਕ
ਏ ਆ ਪਿਆ ਹੀ ਇੱਕ। ਆ ਵੀ ਸੁੱਤੇ ਹੀ ਪਏ ਆ। ਠਾਓ, ਠਾਓ ਯਾਰ ਇਹਨਾਂ ਨੂੰ ਵੀ।
ਖੜਾ ਹੋ ਜਾ ਪੁੱਤ, ਖੜਾ ਹੋ ਜਾ।
ਠਾਓ, ਠਾਓ, ਜਿਹੜਾ ਬਹਿ ਕੇ ਨਾ ਬਹਿਣਾ ਨਹੀਂ ਕਿਸੇ ਨੇ।
ਜ਼ੋਰ ਲਾ। ਓ ਬਾਈ, ਬੜੇ ਬੜੇ ਪਿੱਛੇ ਕੋਟਲੀ ਵਾਲਾ।
ਲਾ ਗਏ, ਲਾ ਗਏ, ਲਾ ਗਏ, ਲਾ ਗਏ, ਲਾ ਗਏ।
ਜਿੱਤ ਗਏ ਬਾਈ, ਕੋਟਲੀ ਵਾਲੇ ਜਿੱਤ ਗਏ ਬਾਈ।
ਬਹੁਤ ਵਧੀਆ ਬਾਈ, ਬਹੁਤ ਵਧੀਆ, ਬਹੁਤ ਜ਼ਿਆਦਾ। ਇੱਕ ਰਾਊਂਡ ਜਿੱਤਿਆ।
ਇੱਕ ਜਿੱਤਿਆ।
ਇੱਕ ਹੀ ਜਿੱਤਿਆ।
ਕੋਟਲੀ ਵਾਲੇ ਇੱਕ ਹੀ ਜਿੱਤਿਆ।
ਪਾਣੀ ਪੂਣੀ ਪਿਆਓ ਦੋ ਬੱਚਿਆਂ ਨੂੰ, ਦੋਵਾਂ ਪਾਸਿਆਂ ਦੇ ਬੱਚਿਆਂ ਨੂੰ ਪਾਣੀ ਪਿਆਓ।
ਲੈ ਬਈ ਮਿੱਤਰੋ, ਸਾਰੇ ਰਿਕਾਰਡ ਤੋੜਤੇ। ਗੁੜੀਆ, ਕੀ ਨਾਮ ਹੈ ਪੁੱਤ? ਜੈਸਮੀਨ। ਜੈਸਮੀਨ, ਕੋਟਲੀ ਤੋਂ ਬਈ। ਲੈ ਵੀ ਇਸ ਗੁੜੀਆ ਵਾਸਤੇ ਸ਼ੇਅਰ ਵੀ ਜ਼ਰੂਰ ਕਰਨਾ, ਲਾਈਕ ਵੀ ਜ਼ਰੂਰ ਕਰਨਾ, ਕਮੈਂਟ ਆਪਦਾ ਜ਼ਰੂਰ ਦੇਣਾ। ਤੁਹਾਡੀ ਬੇਟੀ?
ਨਹੀਂ ਵੀਰੇ, ਆਪਾਂ ਵੈਸੇ ਵੀ ਜਿਹੜੇ ਨਾ ਇਵੈਂਟ ਆਪਣੇ ਕੋਟਲੀ ਅਬਲੂ ਕਰਵਾਏ ਆ।
ਅੱਛਾ, ਅੱਛਾ। ਹਾਂਜੀ।
ਇਵੈਂਟ ਕਰਵਾਓ ਜਿਹੜੇ।
ਹਾਂ।
ਠੀਕ ਹੈ, ਜਿਹੜੇ ਆਪਣੇ ਪੇਂਡੂ, ਜਿਹੜੇ ਆਪਣੇ ਸੀਗੀਆਂ ਗੇਮਾਂ, ਠੀਕ ਹੈ, ਉਹਨਾਂ ਨੂੰ ਆਪਾਂ ਪਹਿਲ
ਓ ਬੱਲੇ, ਬੱਲੇ, ਬੱਲੇ ਓਏ।
ਆਹ ਗੁੜੀਆ ਆਪਣੀ, ਬੇਟੀ ਆਪਣੀ।
ਓ ਨੋਟਾਂ ਦੀ ਝੜੀ ਲੱਗ ਗਈ ਓਏ।
ਸਾਰੇ ਪਿੰਡ ਦੀ ਬੱਚੀ ਆ।
ਆਏ ਪਤਾ
ਇਹ ਬਾਈ ਵੇਖ। ਕੋਟਲੀ ਅਬਲੂ, ਮੈਂ ਕਹਿੰਦਾ ਧੰਨਵਾਦ ਕਰਦਾ ਬਾਈਆਂ ਦਾ, ਬਹੁਤ ਵਧੀਆ ਇਵੈਂਟ ਪਾਇਆ ਬਾਈਆਂ ਨੇ। ਵੀ ਆਪਾਂ ਨੂੰ ਹਰੇਕ ਬੰਦੇ ਨੂੰ ਆਪਣੇ ਜਿਹੜੇ ਨੇੜੇ ਪਿੰਡ ਆ, ਆਪਾਂ ਨੂੰ ਇਹ ਇਸ ਤਰ੍ਹਾਂ ਦੇ ਇਵੈਂਟ ਕਰਵਾਉਣੇ ਚਾਹੀਦੇ ਆ ਵੀਰੇ।
ਬਿਲਕੁਲ ਜੀ, ਬਿਲਕੁਲ।
ਝੰਡੇ ਚੱਕ ਇਹਨੂੰ, ਚੱਕ ਮਾੜਾ।
ਇਹ ਬੱਚੀ ਆਪਾਂ ਨੂੰ ਬਹੁਤ ਖੁਸ਼ੀ ਆ।
ਆ ਬਈ ਵੇਖ ਲਓ ਸਾਡੇ ਕੋਟਲੀ ਦਾ ਮਾਣ ਸਨਮਾਨ ਦੇਖ ਲਓ ਬਈ।
ਬਾਈ ਜੀ, ਕੀ ਕਹਿਣਾ ਚਾਹੋਗੇ?
ਇਹ ਆ ਸਾਡੇ ਕੋਟਲੀ ਦਾ ਮਾਣ ਸਨਮਾਨ।
ਬਹੁਤ ਵਧੀਆ ਉਪਰਾਲਾ ਜਿਹੜਾ ਬਾਈ ਜੀ ਜਿਵੇਂ ਕਹਿ ਰਹੇ ਆ, ਹਾਂਜੀ, ਵੀ ਬੱਚਿਆਂ ਨੂੰ ਇਸ ਤਰੀਕੇ ਦੇ ਹੋਰ ਵੀ ਆਪਾਂ ਨੂੰ ਟੂਰਨਾਮੈਂਟ ਕਰਾਉਣੇ ਚਾਹੀਦੇ ਆ, ਕਿਉਂਕਿ ਇਹ ਚੀਜ਼ ਦੇ ਨਾਲ ਨਾਲੇ ਧੀਆਂ ਦਾ ਸਨਮਾਨ ਵੱਧਦਾ ਬਾਈ ਜੀ। ਮੁੰਡਿਆਂ ਦੇ ਤਾਂ ਹਰੇਕ ਹੀ ਟੂਰਨਾਮੈਂਟ ਕਰਾ ਦਿੰਦਾ, ਗੁੱਡੀਆਂ ਦੇ ਟੂਰਨਾਮੈਂਟ ਬਹੁਤ ਘੱਟ ਹੁੰਦੇ ਆ। ਇਸ ਕਰਕੇ ਬਾਈ ਜੀ ਦੀ ਗੱਲ ਨਾਲ ਅਸੀਂ ਬਹੁਤ ਸਹਿਮਤ ਆ ਤੇ ਬੱਚੀ ਨੂੰ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਤੇ ਰਾਤ ਦਿਨ ਦੁੱਗਣੀ ਰਾਤ ਦੁੱਗਣੀ ਤਰੱਕੀ ਕਰੇ।
ਪੜ੍ਹਾਈ ਨਹੀਂ, ਪੜ੍ਹਾਈ ਦੇ ਨਾਲ ਆਪਾਂ ਨਾ ਬੱਚਿਆਂ ਨੂੰ ਗਰਾਊਂਡਾਂ ਨਾਲ ਜੋੜੋ। ਪੜ੍ਹਾਈ ਜ਼ਰੂਰੀ ਆ, ਆਪਾਂ ਕਹਿੰਦੇ ਆ, ਪਰ ਉਹ ਤੋਂ ਬਾਅਦ ਗਰਾਊਂਡ ਵੀ ਬਹੁਤ
ਇਹ ਬੱਚੀ ਨੇ ਕੱਲਾ ਜਿੱਤਿਆ ਨਹੀਂ, ਦਿਲ ਜਿੱਤ ਲਏ।
ਦਿਲ ਜਿੱਤ ਲਏ, ਬਿਲਕੁਲ।
ਦਿਲ ਜਿੱਤ ਲਏ ਤੇ ਇੱਕ ਰਿਕਾਰਡ ਬਣਾ ਮੇਰੇ ਹਿਸਾਬ ਨਾਲ ਦੇਖਣਾ ਹੋਵੇ ਨਾ, ਸ਼ਾਇਦ ਰਿਕਾਰਡ ਹੈ।
ਪੁੱਤ, ਮੇਰੀ ਗੱਲ ਸੁਣ। ਕਿੰਨਾ ਮਤਲਬ ਪਤਾ ਕੀ ਆ ਵੀ ਜਦੋਂ ਤੁਸੀਂ ਖੇਡਦੇ ਹੁੰਦੇ ਸੀਗੇ ਪਹਿਲਾਂ, ਏਦਾਂ ਤੁਸੀਂ ਘਰੇ ਵੀ ਲਮਕਦੇ ਸੀਗੇ ਕਿ ਅੱਜ ਪਹਿਲੀ ਵਾਰ ਲਮਕੇ ਹੋ? ਪਹਿਲੀ ਵਾਰ ਲਮਕੇ ਆ, ਘਰੇ ਕਿਤੇ ਨਹੀਂ ਲਮਕੇ? ਅੱਛਾ ਯਾਰ, ਵਾਹ ਯਾਰ, ਕਿਆ ਬਾਤ।
ਅੱਜ ਤੋਂ ਬਾਅਦ ਨਾ ਪੁੱਤ ਘਰੇ ਵੀ ਲਮਕਿਆ ਕਰੀਂ, ਠੀਕ ਹੈ?
ਠੀਕ ਹੈ।
ਕਰਕੇ ਹੋ ਸਕਦਾ ਇਹ ਵਿਸ਼ਵ ਰਿਕਾਰਡ ਹੋ ਜੇ ਕਿਸੇ ਦਿਨ।
ਕਿਹੜੀ ਖੇਡ ਪਸੰਦ ਆ ਤੈਨੂੰ?
ਗੇਮਾਂ ਵੀ ਖਾਸ ਕਰਕੇ ਕਰਾਉਣੀਆਂ ਚਾਹੀਦੀਆਂ, ਜਿਵੇਂ ਮੁੰਡਿਆਂ ਦੀਆਂ ਗੇਮਾਂ ਤਾਂ ਹਰੇਕ ਹੀ ਕਰਾ ਲੈਂਦਾ, ਕੁੜੀਆਂ ਦੀਆਂ ਗੇਮਾਂ ਘੱਟ ਹੁੰਦੀਆਂ, ਉਹ ਆਪਾਂ ਨੂੰ ਕਰਾਉਣੀਆਂ ਚਾਹੀਦੀਆਂ ਹਰ ਇੱਕ ਸਾਲ ਪਹਿਲ ਦੇ ਆਧਾਰ ਤੇ, ਕਿਉਂਕਿ ਨਾਲੇ ਇਹ ਚੀਜ਼ ਨਾਲ ਬੱਚੀਆਂ ਦਾ, ਧੀਆਂ ਦਾ ਸਨਮਾਨ ਵੱਧਦਾ।
ਕਬੱਡੀ ਪਸੰਦ ਹੈ?
ਇਸ ਕਰਕੇ ਆਪਾਂ ਨੂੰ ਬਿਲਕੁਲ, ਤੇ ਅਸੀਂ ਆਭਾਰੀ ਹਾਂ ਬੱਚੀ ਦੇ, ਸਾਡੇ ਪਿੰਡ ਕੋਟਲੀ ਅਬਲੂ ਦੀ ਇਹ ਬੱਚੀ, ਬਿਲਕੁਲ ਅਸੀਂ ਆਭਾਰੀ ਹਾਂ ਵੀ ਜਿਹੜੇ ਜਿੱਤ ਗਏ ਨੇ, 15 ਮਿੰਟ 5 ਸਕਿੰਟ ਦਾ ਲਮਕਣ ਦਾ ਰਿਕਾਰਡ ਬਣਾ ਕੇ ਇੱਕ ਚੜ੍ਹਦੀ ਕਲਾ ਮਿਸਾਲ ਕਾਇਮ ਕੀਤੀ ਆ।
ਹਾਂ ਬਾਈ ਜੀ ਨਾ।